ਜਿਹਦਾ ਡਰ ਸੀ ਰਾਤੀ ਹੋ ਗਿਆ ਉਹੀ ਕਾਂਡ। ਬੱਦਲ ਹਜੇ ਵੀ ਪੂਰਾ ਆ। ਤਿੰਨ ਕੁ ਦਿਨ ਹੁਣ ਚਾਰ ਪਟਾਈ ਹੋ ਜਾਣੀ। ਉੱਤੋਂ ਵੀਰ ਜੀ ਰੇੜ ਦਾ ਵੀ ਸ਼ੁਗਲਾ ਹੀ ਲੱਗਾ ਪਿਆ ਹੋਇਆ ਐਤਕੀ। ਮੈਨੂੰ ਨਹੀਂ ਲੱਗਦਾ ਵੀ ਚਾਰ ਪੰਜ ਦਿਨ ਤੋਂ ਪਹਿਲਾਂ ਪਟਾਈ ਹੁੰਦੀ ਹੁਣ। ਸਤਿ ਸ਼੍ਰੀ ਅਕਾਲ ਜੀ ਵੀਰ ਸਾਰਿਆਂ ਨੂੰ। ਤੇ ਆ ਗਏ ਸੀ ਆਪਾਂ ਮੋਟਰ ਤੇ, ਤੇ ਦੇਖੋ ਮੋਟਰ ਤੇ ਕੰਮ ਜਿਹਦਾ ਡਰ ਸੀ ਰਾਤੀ ਹੋ ਗਿਆ ਉਹੀ ਕਾਂਡ। ਤੇ ਹੁਣ ਤਾਂ ਆਪਾਂ ਲੇਟ ਆਏ, ਚਲੋ ਪਹਿਲਾਂ ਘਰੇ ਹੀ ਘੰਟਾ ਕੁ ਪਹਿਲਾਂ ਵੀ ਮੀਂਹ ਪੈ ਕੇ ਹਟਿਆ ਵਾ। ਬੱਦਲ ਹਜੇ ਵੀ ਪੂਰਾ ਆ, ਗੜੇ ਵੀ ਪਏ ਰਾਤੀ ਸਾਢੇ ਕੁ ਤਿੰਨ। ਤੇ ਦੇਖ ਲਓ ਹਾਲ, ਖੜ ਗਿਆ ਪਾਣੀ ਖੇਤਾਂ 'ਚ। ਵੇਖੋ ਹੁਣ ਕੀ ਬਣਦਾ, ਕੋਈ ਨਹੀਂ ਹਜੇ ਤਿੰਨ ਚਾਰ ਦਿਨ ਦੋ ਤੋਂ ਪਟਾਈ ਨਹੀਂ ਲੱਗਦੀ। ਇੰਨਾ ਇੰਨਾ ਹੀ ਆ, ਪਰ ਉੱਦਾਂ ਵੀ ਐਂ ਹੋ ਜਾਣਾ ਕੰਮ ਖਰਾਬ ਜਿਹਾ। ਹਾਂ ਕਰੋ ਚੈੱਕ, ਆਹ ਢੇਰੀਆਂ ਲੱਗੇ ਵੀ ਬਚਾ ਰਹਿ ਗਿਆ, ਢਕੀਆਂ ਹੋਈਆਂ ਸੀ ਰਾਤੀ ਢੇਰੀਆਂ ਸਾਰੀਆਂ। ਦੇਖੋ ਮੀਂਹ ਨੇ ਰੰਗ ਲਿਆਂਦੇ ਰੱਬ ਨੇ। ਭਾਜੀ ਆ ਕੀ ਕਰਾਤਾ ਵਾ? ਕਹਿੰਦਾ ਹਾਂਜੀ ਹਾਂਜੀ ਲੱਗੇ ਹੋਏ ਟੋਏ ਪੱਟਣ ਸਾਈਡਾਂ ਤੋਂ, ਢੇਰੀਆਂ ਤੋਂ ਪਾਣੀ ਦੂਰ ਆ ਜਾਵੇ ਪੂਰਾ। ਜਿਹੜਾ ਲਾਗੇ ਲਾਗੇ ਜਿਹੜਾ ਲਾਗੇ ਲਾਗੇ ਖੜਾ ਵਾ ਟੋਏ ਮਾਰੀ ਜਾਂਦੇ ਆ, ਜਾਈ ਜਾਂਦਾ ਫਿਰ ਦੂਰ ਨੂੰ ਸੁੱਕੂਗਾ ਛੇਤੀ। ਹਾਂ ਤੇ ਟੋਏ ਮਾਰਤੇ ਆ ਹੁਣ ਆਹ ਜਿਹੜਾ ਢੇਰੀਆਂ ਦੇ ਲਾਗੇ ਲਾਗੇ ਦਾ ਪਾਣੀ ਇਕੱਠਾ ਹੋ ਜਾਊਗਾ ਵੀ ਸੁੱਕ ਜਾਊਗਾ ਛੇਤੀ। ਚੱਲੀ ਜਾਂਦਾ ਕੰਮ, ਆਈ ਜਾਂਦਾ ਪਾਣੀ ਉੱਧਰੋਂ ਇੱਧਰ ਨੂੰ, ਇੱਧਰੋਂ ਉੱਧਰ ਨੂੰ ਜਾਈ ਜਾਂਦਾ। ਸਾਰੇ ਬੰਨੇ ਮਾਰਨ ਲੱਗੇ ਹੋਏ ਟੋਏ। ਉੱਥੇ ਅੰਕਲ ਵੀ ਲੱਗਾ ਹੋਇਆ ਇੱਧਰ, ਦਿਨੇਸ਼ ਭਾਜੀ ਟੋਏ ਮਾਰ ਕੇ ਆਏ ਨੂੰ ਆ ਗਿਆ। ਕਾਂਡ ਹੀ ਕਰਤਾ ਵਾ। ਤਿੰਨ ਚਾਰ ਦਿਨ ਤੋਂ ਰੁਕ ਗਿਆ ਕੰਮ ਹੁਣ। ਬਾਕੀ ਦੇਖੋ ਜੇ ਧੁੱਪ ਵਧੀਆ ਨਿਕਲ ਆਈ। ਉਹ ਲੈ ਫੇਰ ਆ ਗਿਆ ਵਾ, ਫੇਰ ਡਿੱਗਣ ਲੱਗ ਪਈਆਂ। ਆ ਜਾਓ ਆ ਜਾਓ, ਫੇਰ ਆ ਗਿਆ ਵਾ। ਆਪੇ ਭੇਜਣ ਦੇ, ਆਪਾ ਚੱਲਾ। ਲਓ ਵੀ ਆ ਗਈਆਂ ਕਣੀਆਂ ਫੇਰ ਮਾੜੀਆਂ ਮਾੜੀਆਂ ਡਿੱਗਣ ਲੱਗ ਪਈਆਂ ਵਾ। ਵੀ ਪੰਗਾ ਹੀ ਆ ਦੇਖ ਲਓ। ਤਿੰਨ ਕੁ ਦਿਨ ਹੁਣ ਚਾਰ ਪਟਾਈ ਹੋ ਜਾਣੀ। ਉੱਤੋਂ ਵੀਰ ਜੀ ਰੇੜ ਦਾ ਵੀ ਸ਼ੁਗਲਾ ਹੀ ਲੱਗਾ ਪਿਆ ਵਾ ਐਤਕੀ। ਪਹਿਲਾਂ ਤਾਂ ਕਹਿੰਦੇ ਸੀ ਠੀਕ ਰਹੂਗਾ, ਬਾਕੀ ਕੱਲ੍ਹ ਪਤਾ ਲੱਗਾ ਸੀਗਾ। ਤੇ ਰੇਟ ਦਾ ਵੀ ਹੁਣ ਧੱਕਾ ਹੀ ਚੱਲਣ ਡਿਆ ਵਾ ਥੋੜ੍ਹਾ ਜਿਹਾ ਹਜੇ ਐਤਕੀ ਤੇ।
ਬਾਕੀ ਦੇਖੋ ਕੋਈ ਨਹੀਂ, ਹਜੇ ਵਪਾਰੀ ਯਾਰ ਕਿ ਨਿਕਲਦਾ ਹੀ ਨਹੀਂ ਪਿਆ ਹਜੇ। ਵੀਹ ਇੱਕੀ ਫਰਵਰੀ ਹੋ ਗਈ, ਤੁਸੀਂ ਆਪ ਹਿਸਾਬ ਲਾ ਲਓ, ਨਹੀਂ ਤਾਂ ਫਰਵਰੀ ਦੇ ਪਹਿਲੇ ਹਫ਼ਤੇ ਆਲੂ ਵਿਕਣਾ ਸ਼ੁਰੂ ਹੋ ਜਾਂਦਾ। ਬਾਕੀ ਕਿਸਾਨਾਂ ਦਾ, ਜ਼ਿਮੀਂਦਾਰਾਂ ਦਾ ਤਾਂ ਹੁੰਦਾ ਹੀ ਰੱਬ ਭਰੋਸੇ ਆ ਕੰਮ। ਦੇਖੋ ਕੀ ਬਣਦਾ ਵਾ, ਵੀ ਨਿਕਲੂ ਵਪਾਰੀ, ਰੇਟ ਲੱਗੂ ਨਹੀਂ ਲੱਗੂਗਾ, ਨਹੀਂ ਤਾਂ ਦੇਖ ਲਓ ਇੱਦਾਂ ਹੀ ਖੱਤਿਆਂ 'ਚ ਐਵੇਂ ਹੀ ਰੁਲ ਜਾਂਦੇ ਆ। ਹੁਣ ਜਿਹੜੇ ਆ ਪੱਟਣ ਵਾਲੇ ਆ ਜਿਨ੍ਹਾਂ ਦੇ ਹਜੇ ਰਹਿੰਦੇ ਜਾਂ ਸਾਡੇ ਵੀ ਆ, ਚਲੋ ਕੀ ਪਤਾ ਕਿ ਕਦੋਂ ਮੀਂਹ ਹਟਣਾ, ਕਿੰਨਾ ਪੈਣਾ ਕਿੰਨਾ ਨਹੀਂ। ਕਈ ਵਾਰ ਮੀਂਹ ਇੰਨਾ ਹੁੰਦਾ ਵੀ ਬੰਦਾ ਕੋਈ ਕਰਨ ਜੋਗਾ ਹੀ ਨਹੀਂ ਰਹਿ ਜਾਂਦਾ, ਮੁੜ ਕੇ ਖੱਤਿਆਂ 'ਚ ਹੀ ਆਲੂ ਗਲ ਜਾਂਦੇ, ਇਹ ਵੀ ਹੋ ਜਾਂਦਾ। ਅਤੇ ਰੱਬ ਆਸਰੇ ਹੁੰਦਾ ਵੀਰੇ ਸਾਰਾ ਕੁਛ। ਬਾਕੀ ਚਲੋ ਦੇਖੋ ਕੋਈ ਨਹੀਂ, ਮਿਹਨਤ ਕਰੀ ਚੱਲੋ, ਆਪੇ ਸਾਰਾ ਕੁਛ ਸੈੱਟ ਆ ਜਾਂਦਾ, ਕਦੇ ਨਾ ਕਦੇ ਤਾਂ ਆਊਗਾ ਹੀ। ਜਿੱਦਾਂ ਹੁਣ ਅੱਜ ਨਹੀਂ ਮਿਲਿਆ ਫਲ ਮਿਹਨਤ ਦਾ ਤੁਹਾਨੂੰ, ਅੱਜ ਨਹੀਂ ਕੱਲ੍ਹ ਨੂੰ ਨਹੀਂ, ਅਗਲੀ ਫਸਲ 'ਤੇ ਸਹੀ, ਕਿਸੇ ਨਾ ਕਿਸੇ ਫਸਲ 'ਤੇ ਸੂਤ ਆਊਗਾ ਹੀ। ਭੁੱਖਾ ਤਾਂ ਨਹੀਂ ਮਰਨ ਦਿੰਦਾ ਰੱਬ ਕਿਸੇ ਨੂੰ ਵੀ, ਉਹਨੇ ਜਿਹਨੂੰ ਰੋਟੀ ਦੇਣੀ ਜਿੱਥੇ ਮਰਜ਼ੀ ਦੇ ਦੇਣੀ। ਬਾਕੀ ਮਿਹਨਤ ਆਪਦੀ ਕਰੀ ਚੱਲੋ, ਓਕੇ ਰਹਿੰਦਾ ਸਾਰਾ ਕੁਛ। ਹੁਣ ਆਹ ਵੀ ਜਿਹੜੇ ਵਿਚਾਰੇ ਆਏ ਹੋਏ ਆ ਇੱਧਰੋਂ ਆਪਣੇ ਸਾਰੇ, ਇਹ ਵੀ ਇੱਕ ਰੋਟੀ ਕਰਕੇ ਆਏ ਜਿਹੜੇ ਸਾਰਾ ਸਾਰਾ ਦਿਨ ਕੰਮ ਕਰਦੇ ਆ, ਠੀਕ ਆ ਕਿ ਨਹੀਂ। ਕਈਆਂ ਨੂੰ ਤਾਂ ਇੱਕ ਇੱਕ ਟਾਈਮ ਦੀ ਰੋਟੀ ਮਸਾਂ ਮਿਲਦੀ ਪੂਰੇ ਦਿਨ 'ਚੋਂ, ਉਹ ਵੀ ਜੀਂਦੇ ਹੀ ਆ, ਉਹ ਵੀ ਰੱਬ ਆਸਰੇ ਹੀ ਆ। ਬਸ ਰੱਬ ਦੇ ਆਸਰਾ ਹੋਣਾ ਚਾਹੀਦਾ, ਬਸ ਉੱਤੇ ਭਰੋਸਾ ਰੱਖੋ, ਆਪੇ ਸੈੱਟ ਹੋ ਜਾਂਦਾ ਸਾਰਾ ਕੁਛ। ਅਤੇ ਮੀਂਹ ਪੈ ਹਟਿਆ ਵਾ, ਮਾੜਾ ਮਾੜਾ ਬੱਦਲ ਸਾਫ਼ ਹੋਣ ਲੱਗ ਗਿਆ ਹੁਣ। ਬਾਕੀ ਦੇਖੋ ਕੀ ਬਣਦਾ ਵਾ, ਨੈੱਟ 'ਤੇ ਤਾਂ ਹਜੇ ਦਿਖਾਈ ਜਾਂਦੇ ਮੀਂਹ। ਅਤੇ ਆਪਣੀ ਮੱਕੀ ਨੂੰ ਆਪਾਂ ਪਾਣੀ ਇਸੇ ਕਰਕੇ ਲਾਇਆ ਨਹੀਂ ਸੀ, ਪੰਜ ਕੁ ਦਿਨ ਛੇ ਹੋ ਗਏ ਵੈਸੇ ਤਾਂ ਬੀਜੀ ਨੂੰ ਹਫ਼ਤਾ ਹੀ, ਤਾਂ ਕਿ ਵੀ ਨੈੱਟ 'ਤੇ ਮੀਂਹ ਦਿਖਾਈ ਜਾਂਦੇ ਆ ਵੀ ਮੁੜ ਕੇ ਕੰਮ ਨਾ ਖਰਾਬ ਹੋਵੇ। ਖੇੜਾਂ 'ਚ ਖੜ੍ਹ ਗਿਆ ਪਾਣੀ ਪੂਣੀ ਪੂਰਾ, ਦੇਖੋ। ਅਤੇ ਇਹੀ ਹਾਲ ਆਲੂਆਂ ਦਾ ਵਾ, ਆਲੂਆਂ 'ਚ ਵੀ ਪਾਣੀ ਖੜ੍ਹਾ ਵਾ, ਇੱਥੇ ਚੱਲ ਥੋੜ੍ਹਾ ਘੱਟ ਗਿਆ, ਕਈ ਜਗ੍ਹਾ ਵਾਹਵਾ ਖੜ੍ਹਾ। ਅਤੇ ਹੁਣ ਤਾਂ ਚੱਲਦੀ ਤਾਂ ਹੈ ਨਹੀਂ ਪਟਾਈ ਦੋ ਚਾਰ ਦਿਨ। ਅਤੇ ਮੀਂਹ ਤੋਂ ਬਾਅਦ ਹੁਣ ਜੇ ਧੁੱਪ ਵਧੀਆ ਲੱਗ ਗਈ ਤਾਂ ਮੱਕੀ ਚਲੋ ਉੱਗ ਆਊਗੀ, ਤਾਂ ਹੀ ਇਸੇ ਕਰਕੇ ਆਪਾਂ ਪਾਣੀ ਨਹੀਂ ਲਾਇਆ ਸੀ ਵੀ ਮੱਕੀ ਉੱਗ ਜਾਵੇ ਮੀਂਹ ਨਾਲ ਹੀ। ਵੀ ਪਤਾ ਤਾਂ ਹੈਗਾ ਸੀ ਵੀ ਮੀਂਹ ਆਉਣਾ ਹੀ ਆਉਣਾ ਵਾ ਨੈੱਟ 'ਤੇ, ਤਾਂ ਕਰਕੇ ਵੀ ਜੇ ਪਾਣੀ ਲਾ ਦਿੰਦੇ ਮੁੜ ਕੇ ਡਬਲ ਹੋ ਜਾਂਦਾ, ਕੰਮ ਖਰਾਬ ਕਰਦਾ। ਮੱਕੀ ਜ਼ਿਆਦਾ ਪੂਰਾ ਪਾਣੀ ਖੜ੍ਹਾ ਖੇੜਾਂ 'ਚ, ਓਕੇ ਆ ਜਾਵਾਂ ਕਰੋ ਚੈੱਕ।
ਹਾਂ, ਚਲੋ ਕੋਈ ਨਹੀਂ, ਦੇਖਦੇ ਇੱਕ ਦੋ ਦਿਨ ਹੁਣ ਵਿਹਲੇ ਹੈਗੇ, ਹੋਰ ਮਾੜਾ ਮੋਟਾ ਕੰਮ ਜਿਹੜੇ ਕਰਨ ਵਾਲੇ ਕਰਨ ਵਾਲੇ ਉਹ ਹੋ ਜਾਣਗੇ ਤੇ ਫੇਰ ਪਟਾਈ ਸ਼ੁਰੂ ਹੋਊਗੀ। ਧੁੱਪ ਵਧੀਆ ਲੱਗ ਜਾਵੇ ਫਿਰ ਤੀਜੇ ਕੁ ਦਿਨ ਹੀ ਸ਼ੁਰੂ ਹੋ ਜਾਣੀ, ਨਹੀਂ ਤਾਂ ਚਾਰ ਦਿਨ ਵੀ ਲਾ ਸਕਦੇ, ਤਿੰਨ ਵੀ। ਦੇਖੋ, ਕਰੋ ਚੈੱਕ। ਲੇਬਰ ਵਾਲੇ ਵੀ ਅੱਜ ਸਾਰੇ ਵਿਹਲੇ ਬੈਠੇ, ਉਹਨਾਂ ਨੇ ਵੀ ਸ਼ੈੱਡ ਦੇ ਅੰਦਰ ਕਰ ਲਏ ਚੁੱਲ੍ਹੇ ਜਿਹੜੇ ਬਾਹਰ ਸੀ ਪੱਕੇ, ਉਹ ਗਿੱਲੇ ਗੁੱਲੇ ਹੋ ਕੇ ਭਿੱਜ ਗਏ, ਤਾਂ ਹੁਣ ਅੰਦਰ ਇੱਟਾਂ ਦੇ ਬਣਾ ਬਣਾ ਕੇ ਬੈਠੇ ਮਜ਼ੇ ਨਾਲ ਅੱਗ ਸੇਕੀ ਜਾਂਦੇ ਆ ਵਿਹਲੇ ਉਹ ਵੀ। ਪਰ ਉਹਨਾਂ ਨੂੰ ਵੀ ਹੁੰਦਾ ਵੀ ਬਣ ਜਾਵੇ ਉਹਨਾਂ ਦਾ ਵੀ ਕੁਛ ਪੈਸੇ ਬਣ ਜਾਣ ਪੂਰਾ, ਜਿਹੜੇ ਆਪਦਾ ਘਰ ਛੱਡ ਕੇ ਸਾਰਾ ਕੁਛ ਛੱਡ ਕੇ ਇੱਥੇ ਆਉਂਦੇ ਆ ਵੀ ਇੱਕ ਰੋਟੀ ਦਾ ਕਰਕੇ ਹੀ। ਬਾਕੀ ਉਹ ਰੱਬ ਨੂੰ ਪਤਾ ਕਿਹਨੂੰ ਕੀ ਦੇਣਾ ਕਿੰਨਾ ਦੇਣਾ, ਉੱਤੇ ਆਸ ਆ, ਸਾਰੇ ਉੱਤੇ ਆਸ ਰੱਖਦੇ ਆ ਤੇ ਚਾਹੀਦਾ ਵੀ ਇੱਦਾਂ ਹੀ ਆ ਵੀ ਐਵੇਂ ਕਿਸੇ ਵੱਲ ਦੇਖਣ ਦੀ ਲੋੜ ਨਹੀਂ, ਆਪਦੇ ਕੰਮ ਵੱਲ ਧਿਆਨ ਦਿਓ, ਆਪਦੀ ਮਿਹਨਤ ਨੂੰ, ਆਪੇ ਰੱਬ ਫਲ ਦਊਗਾ ਹੀ ਦਊਗਾ। ਲਓ ਵੀ ਇਹਦੀ ਟੁੱਟ ਗਈ ਆ ਪੱਤੀ, ਇਹ ਪਾ ਦੇਣ ਲੱਗੇ ਆਪਾਂ ਹੁਣ ਨਵੀਂ ਇੱਥੋਂ ਨੱਬੇ ਆਪਣੇ ਦੀ। ਤੇ ਇਹਦੀਆਂ ਹੋ ਗਈਆਂ ਸੀ ਲਾਈਟਾਂ ਦਾ ਕੰਮ ਖਰਾਬ ਜਿਹਾ ਤੇ ਪੌਣੇ ਬੱਤੀ ਹੁਣ ਇਹਦੀ ਲਾਈਟ ਦਿੱਤੀ ਆਪਾਂ ਕੱਸ, ਤੇ ਹੁਣ ਇਹਦੀ ਵੀ ਟੁੱਟੀ ਪਈ ਆ ਇੱਕ ਮਗਰਲੀ, ਇਹਦਾ ਵੀ ਨਟ ਡਿੱਗਾ। ਅੱਜ ਲਾਈਟਾਂ ਹੀ ਕੱਸ ਲਈਏ ਇਹਨਾਂ ਦੀਆਂ, ਹੋਰ ਨਹੀਂ ਕੁਛ ਤਾਂ। ਚੱਕ ਕਰਾ ਦੇਣਾ ਇਹਦਾ ਵੀ ਕੰਮ, ਨਟ ਨੁਟ ਪਾਉਣ ਵਾਲੇ ਦੋ ਕੁ ਵੀ ਪਾਈਏ। ਉਹਦੀ ਵੀ ਅਦਲਾ ਬਦਲੀ ਲੱਗੇ ਕਰਨ, ਇਹਦੀ ਵੀ ਇੱਕ ਜਗਦੀ ਮੋਹਰੇ ਉਹਦੀ ਕਰਤੀ, ਇੱਕ ਉਹਦੀ ਪਰਲੇ ਦੀ ਸੀ ਖਰਾਬ, ਉਹ ਵੀ ਕਰਤੀ, ਤੇ ਹੁਣ ਇਹਦੀ ਵਾਰੀ ਆ ਗਈ, ਹੁਣ ਇਹਦੀ ਲਾਈਟ ਬਦਲ ਦੇਣੀ ਅੱਜ। ਕਰਤੀਆਂ ਚਾਲੂ ਇਹ ਵੀ ਦੋਵੇਂ, ਹੋ ਗਿਆ ਕੰਮ ਓਕੇ। ਹੁਣ ਇਹਦੇ ਮਗਰਲੇ ਬੰਨੇ ਵਾਲੀ ਵੀ ਖਰਾਬ ਆ, ਤਾਰਾਂ ਲੱਥੀਆਂ ਉਹਦੀਆਂ ਵੀ, ਉਹ ਵੀ ਕਰਦੇ ਚਾਲੂ। ਸੀਜ਼ਨ ਤੇ ਆ ਕੇ ਹੋਈ ਜਾਂਦੀਆਂ ਮਾੜੀਆਂ ਮੋਟੀਆਂ ਤਾਰਾਂ ਤੁਰਾਂ ਜਿਹੀਆਂ। ਵਿਹਲੇ ਬੈਠੇ ਸੀ, ਲਓ ਵੀ ਇਹਨੂੰ ਵੀ ਖੋਲ ਲਿਆ ਸੀ। ਇਹਦੇ ਕਲੱਚ 'ਚ ਪ੍ਰੋਬਲਮ ਆ ਗਈ ਮਾੜੀ ਜਿਹੀ ਤੇ ਉਹ ਸੈੱਟ ਕਰਾਉਣ ਡੇ ਹੁਣ। ਕਰੋ ਚੈੱਕ। ਇਹਦੇ ਕਲੱਚ ਨਾਲ ਪੁਲੀ ਵਾਲਾ ਗੇਅਰ ਨਹੀਂ ਪੈਂਦਾ ਸੀ, ਵਾਹ ਹੀ ਕਰਦਾ ਸੀ ਗੇਅਰ ਪਾਉਂਦੇ ਸੀ ਪੁਲੀ ਵਾਲਾ। ਡਿੱਗਰ ਤੇ ਪ੍ਰੋਬਲਮ ਦੇਣ ਲੱਗ ਗਿਆ ਸੀ ਮਾੜੀ ਮਾੜੀ। ਇੱਕ ਵਾਰ ਗੇਅਰ ਜਦੋਂ ਪਾਉਂਦੇ ਸੀ ਨਾ ਉਦੋਂ ਦਿੱਕਤ ਕਰਦਾ ਸੀ, ਤਾਂ ਕਰਕੇ ਹੁਣ ਲੱਗੇ ਹੋਏ ਆ ਸੈੱਟ ਕਰਨ। ਤੇ ਹੋ ਗਿਆ ਸੈੱਟ, ਕਰਤਾ ਖੋਲ ਕੇ ਕੰਮ ਓਕੇ। ਲਓ ਵੀ ਤੇ ਮੀਂਹ ਪੈ ਗਿਆ ਵੇ ਜੋਰਾਂ ਨਾਲ ਆ ਗਿਆ ਸੀ, ਮਤਲਬ ਮੈਂ ਵੀਡੀਓ ਸ਼ੁਰੂ ਕੀਤੀ ਮੀਂਹ ਬੰਦ ਹੋ ਗਿਆ, ਫੁੱਲ ਪੈਣ ਡਿਆ ਸੀ ਹੁਣੇ।
ਮੈਂ ਕਿਹਾ ਚੱਲ ਇੱਕ ਅੱਧੀ ਕਲਿੱਪ ਕੱਢਾਂ ਮਾੜਾ ਜਿਹਾ ਬਣਾ ਕੇ ਵੀਡੀਓ, ਤੇ ਜਦੋਂ ਮੈਂ ਔਨ ਕੀਤਾ ਕੈਮਰਾ, ਨਾਲ ਹੀ ਮੀਂਹ ਬੰਦ। ਮੈਨੂੰ ਨਹੀਂ ਲੱਗਦਾ ਵੀ ਚਾਰ ਪੰਜ ਦਿਨ ਤੋਂ ਪਹਿਲਾਂ ਪਟਾਈ ਹੁੰਦੀ ਹੁਣ। ਅੱਗੇ ਬਸ ਹਟਿਆ ਸੀਗਾ ਜੋ ਵੀਡੀਓ ਬਣਾਉਣ ਲੱਗਾ, ਹੁਣ ਦੁਬਾਰਾ ਆ ਗਿਆ ਫੇਰ, ਪੰਦਰਾਂ ਮਿੰਟ ਦਾ ਗੈਪ ਆ ਗਈ। ਹਰ ਘੰਟੇ ਬਾਅਦ, ਅੱਧੇ ਘੰਟੇ ਬਾਅਦ ਆਈ ਜਾਂਦਾ। ਕਣੀਆਂ ਦਾ ਬੁਰਾ ਹਾਲ ਆ, ਪੂਰੇ ਜ਼ੋਰਾਂ ਨਾਲ ਪੈਣ ਡਿਆ ਮੀਂਹ, ਇਹ ਨਹੀਂ ਵੀ ਥੋੜਾ ਬਹੁਤਾ ਨਾ, ਪੂਰੀ ਹਨੇਰੀ ਬਣੀ ਪਈ ਆ ਇਹਨੂੰ। ਬਹੁਤ ਮੀਂਹ ਪੈ ਗਿਆ ਸਵੇਰ ਦਾ, ਰਾਤ ਦਾ ਹੀ ਲੱਗਾ ਹੋਇਆ, ਥੋੜੇ ਥੋੜੇ ਚਿਰ ਬਾਅਦ ਪਈ ਜਾਂਦਾ, ਫੇਰ ਉਹੀ ਗੱਲ, ਫੇਰ ਉਹੀ ਗੱਲ। ਵੀ ਹੁਣ ਨਹੀਂ ਹਫਤਾ ਪਟਾਈ ਹੁੰਦੀ, ਜਿਹੜਾ ਹਿਸਾਬ ਹੋ ਗਿਆ। ਅੱਗੇ ਚੱਲ ਗਏ ਸੀ ਆਪਾਂ ਘਰੇ, ਹੁਣ ਆਏ ਦੁਬਾਰਾ ਥੋੜਾ ਚਿਰ ਹੋਇਆ ਤੇ ਮੀਂਹ ਫੇਰ ਪੈਣ ਲੱਗ ਪਿਆ ਵਾ, ਤੇ ਦੂਜਾ ਹਵਾ ਬਹੁਤ ਤੇਜ਼ ਚੱਲਣ ਡਈ ਆ, ਹਨੇਰੀ ਵਾਂਗੂ ਪੂਰੀ, ਤੇ ਉਤੋਂ ਹੈ ਠੰਡੀ। ਤੇ ਤਰਪਾਲਾਂ ਚੈੱਕ ਕਰਨ ਆਏ ਸੀ ਆਪਾਂ, ਉਹ ਉੱਥੋਂ ਅੱਗੇ ਤਰਪਾਲਾਂ ਉੜੀਆਂ ਪਈਆਂ, ਤੇ ਇੱਕ ਦੋ ਜਣਿਆਂ ਨੂੰ ਕਿਹਾ ਵਾ, ਲੱਗੇ ਹੁਣ ਤੇ ਤਰਪਾਲਾਂ ਸਹੀ ਕਰਾ ਦਈਏ ਵੀ ਰਾਤ ਨੂੰ ਮੀਂਹ ਮੂੰਹ ਨਾ ਪਵੇ ਬਾਹਲਾ। ਫਿਰ ਚੱਲਦੇ ਥੋੜੀ ਦੇਰ ਤੇ ਘਰੇ। ਬੱਦਲ ਦੇਖੋ ਭੱਜਦੇ ਛੂਦੇ ਹੀ ਜਾਂਦੇ ਆ। ਉਹੀ ਢੇਰੀਆਂ ਢੱਕਦੇ ਸੀ ਹਜੇ। ਆਹ ਬੰਦੇ ਲੱਗੇ ਹੋਏ ਇੱਧਰ, ਤੇ ਇੱਧਰਲੀ ਢੇਰੀ ਵੀ ਨੰਗੀ ਹੋ ਗਈ ਉੱਥੋਂ ਕੁ। ਆਹੋ, ਤੇ ਮੀਂਹ ਬਾਹਲਾ ਆ ਗਿਆ ਫੇਰ, ਪੂਰਾ ਕੰਮ ਜ਼ੋਰਾਂ ਤੇ ਹੋ ਗਿਆ ਵਾ, ਤੇ ਪੈਰ ਐ ਤਿਲਕਦੇ ਪਏ ਆ ਮਿੱਟੀ ਦੇ, ਛੱਡ ਗੱਲਾਂ ਤੋਂ। ਚੱਪਲਾਂ ਪਾਈਆਂ ਹੁਣ ਬੰਦਾ ਲਾਹ ਲੂ ਕੇ ਤੁਰਿਆ ਫਿਰੇ। ਬੂਟ ਪਾਏ ਹੋਏ ਆ, ਖੁੱਬਦੇ ਪੈਰ ਪਏ ਆ ਪੂਰੇ। ਬਾਕੀ ਚਲੋ ਕੋਈ ਨਹੀਂ ਹੁਣ। ये रहता है इधर वाला, कहाँ जा रहा है ये? ओ इधर आ ओए सारे, ਹਟ ਗਈ ਬਾਰਿਸ਼, ਆ ਜਾ, ਆ ਜਾ, ਆ ਜਾ, ਜਲਦੀ ਆ ਜਾ। ਲੱਗੇ ਹੋਏ ਪੈਂਦੇ ਮੀਂਹ 'ਚ। ਮੈਂ ਤਾਂ ਆਇਆ ਸੀ ਕੋਈ ਕੰਮ ਹੋਰ ਮੋਟਰ ਤੇ, ਤੇ ਇਹਨਾਂ ਨੂੰ ਵੀ ਨਾਲ ਹੀ ਮੀਂਹ 'ਚ ਠਾਰ ਲਿਆ, ਚੱਕ ਲਿਆ ਤਾਂ ਇਹਨਾਂ ਨੂੰ ਵੀ। ਮੈਂ ਕਿਹਾ ਚਲੋ ਆਓ ਵੀ, ਢੇਰੀਆਂ ਹੋ ਗਈਆਂ ਨੰਗੀਆਂ, ਆ ਜਾਓ ਬਾਹਰ ਸਾਰੇ ਜਣੇ। ਤਿੰਨ ਚਾਰ ਜਣੇ ਆਏ ਆ, ਇਹ ਦੋ ਤਿੰਨ ਉਹ ਖੜੇ ਆ, ਇੱਥੇ ਲੱਗੇ ਹੋਏ ਆ।
नहीं वो चलो नहीं खुला
नहीं नहीं, इतनी ऊपर मिट्टी टिकेगी ना।
ऊपर ले लाओ।
वो उस ढेरी पे जाना है, लास्ट वाली पे, उस पे तो पल्ली उड़ रही है। ਤੇ ਉੜੀ ਜਾਂਦੀਆਂ ਵਾ ਪੱਲੀਆਂ ਪੁੱਲੀਆਂ ਜਿਹੀਆਂ। ਦੇਖੋ ਲੱਗੇ ਹੋਏ ਆ ਪੂਰਾ ਮੀਂਹ ਚ, ਕਹਿਣ ਨਹੀਂ ਸੌਖਾ ਇਦਾਂ ਬੱਤਾ ਦਾ। ਹਾਂ, ਇੱਥੇ ਉੜੂਗਾ। ਆਹ ਬੋਰਾ, ਆਹ ਦੇ ਬੋਰਾ ਕੱਢ ਕੇ ਉੱਪਰ ਕਰੋ ਇਹਦੇ।
पकड़ो।
ਸਨੋ ਜੇ ਚ ਮਿੱਟੀ ਪਾ ਹੋਰ।
इसमें मिट्टी और पा।
ਔਰ ਉੱਪਰ ਰੱਖ ਦੇ। ਤੇ ਵੀਰ ਜੀ ਚੱਲੇ ਸੀ ਆਪਾਂ ਘਰੇ, ਢੇਰੀਆਂ ਢੇਰੀਆਂ ਢੱਕ ਕੇ ਮੇਰਾ ਵੀਰ ਜੀ। ਚਲੋ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਵਲੌਗ ਵੇਖਣ ਲਈ, ਤੇ ਬਾਕੀ ਮੇਰਾ ਵੀਰ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਆ ਕਰੋ, ਤੇ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਵਿੱਚ ਜਲਦੀ। ਧੰਨਵਾਦ ਜੀ।
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ।